ਹੈਲੋ ਜੀ, ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ, ਪਾਕਿਸਤਾਨੀ ਵੀਡੀਓ ਨੇ ਇਹ, ਤੇ ਇਹ ਸਿਰਫ ਮੈਂ ਤੁਹਾਡੇ ਵਾਸਤੇ ਤਿੰਨ ਚਾਰ ਟੋਟੇ ਹੀ ਲੈ ਕੇ ਆਇਆ। ਇਸ ਤੋਂ ਇਲਾਵਾ ਬੜੇ ਬੜੇ ਜੁਗਾੜੂ ਤੇ ਬੜੀ ਬੜੀਆਂ ਸਾਇੰਸਾਂ ਲੜਾਈਆਂ ਗਈਆਂ। ਜਦੋਂ ਸੀਜ਼ਨ ਆਉਂਦਾ ਨਾ, ਖਾਸ ਕਰ ਪਾਕਿਸਤਾਨ 'ਚ ਬਿਜਲੀ ਬਹੁਤ ਜ਼ਿਆਦਾ ਮਹਿੰਗੀ ਹੈ, ਤਾਂ ਉਹਦੇ ਵਾਸਤੇ ਲੋਕ ਬੜੇ ਬੜੇ ਜੁਗਾੜ ਕਰਦੇ ਆ। ਤੁਸੀਂ ਵੀਡੀਓ ਦੇਖ ਕੇ ਦੱਸਣਾ ਕਿ ਜੁਗਾੜ ਕਾਮਯਾਬ ਹੁੰਦੇ ਨੇ ਜਾਂ ਨਹੀਂ ਹੁੰਦੇ ਨੇ। ਪਹਿਲੀ ਵੀਡੀਓ ਦੇਖੋ। ਅੱਛਾ ਜੀ, ਇਹ ਗੇੜਾ ਲੱਗ ਰਿਹਾ ਜੀ, ਹੁਣ ਇਹਦੇ ਨਾਲ ਹੀ ਪੀਟਰ ਨੂੰ ਵੀ ਗੇੜਾ ਲੱਗ ਰਿਹਾ, ਠੀਕ ਹੈ। ਜਿੱਦਾਂ ਵੇਟ ਘੁੰਮਣ ਦਾ ਹੈ, ਮੈਨੂੰ ਇੱਦਾਂ ਲੱਗਣ ਦਿਆ ਆ ਵੀ ਵੇਟ ਜਿਹੜਾ ਉਰਲਾ ਖੁੱਲ੍ਹਣਾ ਆ ਤੇ ਉਰਲੇ ਬੰਦੇ ਦੇ ਭੋਂਬੜ 'ਚ ਜਾ ਕੇ ਲੱਗਣਾ ਸਿਰ 'ਚ, ਠੀਕ ਹੈ। ਕਿੱਡਾ ਇਹ ਖਤਰਨਾਕ ਤਰੀਕਾ ਆ। ਤੁਸੀਂ ਇਹ ਦੁਬਾਰਾ ਮੈਂ ਪਲੇ ਕਰ ਦਿੱਤੀ ਵੀਡੀਓ, ਦੇਖੋ। ਅੱਛਾ, ਇਹ ਬੰਦਿਆਂ ਨੂੰ ਬੰਦਾ ਕੀ ਆਖੇ, ਹਮੇਸ਼ਾ ਇਹਨਾਂ ਗੱਲਾਂ ਦਾ ਇਹਨਾਂ ਕਈ ਅਕਸਰੀਅਤ ਲੋਕਾਂ ਨੂੰ ਜਦੋਂ ਇਹ ਬਣਾਉਂਦੇ ਆ ਨਾ, ਜ਼ਿਆਦਾਤਰ ਇਹ ਅੱਡਿਆਂ 'ਤੇ ਜਾਂ ਖਰਾਦੀਏ ਹਜ਼ਰਾਤ ਜਾਂ ਨਵੇਂ ਨਵੇਂ ਸਾਇੰਸਦਾਨ ਜਿਹੜੇ ਉਹ ਲਾਉਂਦੇ ਆ। ਕਦੀ ਵੀ ਤੁਹਾਨੂੰ ਜਿਹੜੀ ਆ ਆਊਟਪੁੱਟ ਉਨੀ ਨਹੀਂ ਮਿਲ ਸਕਦੀ ਜਿੰਨੀ ਤੁਸੀਂ ਇਹਨੂੰ ਉਹਨੂੰ ਦੇ ਰਹੇ ਹੁੰਦੇ ਆ। ਮਿਸਾਲ ਦੇ ਤੌਰ 'ਤੇ ਤੁਸੀਂ ਜਿੰਨੀ ਪਾਵਰ ਨਾਲ ਇਹਨੂੰ, ਹੁਣ ਜਨਰੇਟਰ ਆ ਪਰਲੀ ਸਾਈਡ 'ਤੇ, ਇਹਨਾਂ ਕੋਲ ਪੀਟਰ ਪਿਆ, ਪੀਟਰ ਨਾਲ ਇਹ ਗੇੜੀ ਜਾਂਦੇ ਪਰਿਓਂ, ਪੀਟਰ ਦੇ ਨਾਲ ਬੈਲਟ ਚੜ੍ਹਿਆ। ਹੁਣ ਇਹਨਾਂ ਦਾ ਜ਼ਿਹਨ ਕੀ ਹੈ ਕਿ ਜਦੋਂ ਇਹਨੂੰ ਗੇੜਾ ਆ ਜਾਏਗਾ ਇਸ ਵੇਟ ਨੂੰ, ਉਸ ਤੋਂ ਬਾਅਦ ਇਸ ਵੇਟ ਨੂੰ ਇਹ ਜੇ ਪੀਟਰ ਅਸੀਂ ਬੰਦ ਕਰ ਦਾਂਗੇ, ਠੀਕ ਹੈ, ਤੇ ਜਿਹੜਾ ਪਾਣੀ ਆ ਉਹਦੇ ਨਾਲ ਜਿਹੜੇ ਪਰ ਲੱਗੇ ਉਹਦੇ ਨਾਲ ਵੇਟਾਂ ਦੀ ਤੇ ਉਹਦੀ ਸੈਟਿੰਗ ਬਣ ਜਾਊਗੀ ਤੇ ਓਨਾ ਹੀ ਇਹ ਪਾਣੀ ਕੱਢੀ ਜਾਊਗਾ। ਕਦੇ ਨਹੀਂ ਕੱਢਦਾ। ਇਹ ਇਤਨਾ ਖਤਰਨਾਕ ਜੁਗਾੜ ਇਹਨਾਂ ਲਗਾਇਆ ਹੋਇਆ ਵਾ, ਅੱਲਾ ਮਾਫੀ ਦੇਵੇ, ਦੇਖ ਕੇ ਹੀ ਖੌਫ ਆਉਂਦਾ, ਚੱਲਦਾ ਦੇਖ ਕੇ ਖੌਫ ਆਉਂਦਾ, ਕਿੱਡਾ ਹੈਵੀ ਵੇਟ ਆ। ਔਰ ਉਹ ਕਰੈਂਕ ਤਰ੍ਹਾਂ ਇਹਨਾਂ ਨੇ ਬਣਾਇਆ ਵੀ ਕਰੈਂਕ ਦੇ ਜਿਵੇਂ ਪੱਲੇ ਹੁੰਦੇ ਨੇ ਨਾ, ਉਸ ਤਰ੍ਹਾਂ ਬਣਾਇਆ ਹੋਇਆ ਵਾ। ਇਹ ਉਹਦੇ ਕੋਲੋਂ ਫਰੀ ਬਿਜਲੀ ਲੈਣਾ ਚਾਹੁੰਦੇ ਆ। ਮੈਂ ਗਰੰਟੀ ਨਾਲ ਕਹਿੰਦਾ ਵੀ ਜਿੰਨੇ ਵੀ ਇੱਦਾਂ ਦੇ ਜੁਗਾੜ ਲੱਗੇ ਨੇ ਨਾ ਪਾਕਿਸਤਾਨ 'ਚ, ਮੇਰਾ ਨਹੀਂ ਖਿਆਲ ਕਿ ਇੱਕ ਵੀ ਕਾਮਯਾਬ ਹੋਇਆ ਹੋਣਾ, ਕਦੇ ਹੋ ਹੀ ਨਹੀਂ ਸਕਦਾ। ਬਾਅਦ ਦੇ ਵਿੱਚ ਉਜਾੜ ਦੇਖੀ ਉਹਨਾਂ ਟਿਊਬਵੈੱਲਾਂ 'ਤੇ, ਟਰਬਾਈਨਾਂ 'ਤੇ, ਠੀਕ ਹੈ, ਬੰਦਿਆਂ ਨੇ ਬਹੁਤ ਬਹੁਤ ਖਰਚੇ ਕੀਤੇ ਨੇ, ਲੱਖਾਂ ਰੁਪਏ ਬੰਦਿਆਂ ਨੇ ਖਰਾਬ ਕੀਤੇ ਨੇ ਇੱਥੇ ਸਾਇੰਸਾਂ ਲੜਾਉਂਦਿਆਂ ਨੇ। ਇਹ ਕੁਛ ਵੀ ਨਹੀਂ ਹੈਗਾ ਇਹ ਸਿਸਟਮ। ਮਜ਼ੀਦ ਦੇਖੋ। ਅੱਛਾ, ਇਹ ਇੱਕ ਹੋਰ ਸਿਸਟਮ ਆ। ਕਿੰਨੇ ਹੈਵੀ ਵੇਟ ਲੱਗੇ ਆ, ਇਹਨਾਂ ਵੇਟਾਂ ਨੂੰ ਤਾਂ ਟਰੈਕਟਰ ਗੇੜੇ ਨਾ ਜੀ, ਤੁਸੀਂ ਦੇਖੋ ਵੀ ਉਹਦੀ ਜਾਨ ਨਿਕਲ ਜਾਵੇ। ਇਹ ਕਿੱਦਾਂ ਕਾਮਯਾਬ ਹੋਊਗਾ? ਇਹ ਤੁਹਾਨੂੰ ਲੱਗਦਾ ਵੀ ਇਹ ਕਾਮਯਾਬ ਹੋਊਗਾ ਵੀ ਪਾਣੀ ਦੇ ਪਹਿਲੇ ਚੱਕਰ ਉਹਨੂੰ ਪਹਿਲੇ ਗੇੜ ਲੈਣਗੇ, ਉਸ ਤੋਂ ਬਾਅਦ ਜਨਾਬ ਜਿਹੜੇ ਉਹ ਚੱਕਰ ਉਹਦੇ ਇੰਨੇ ਹੋ ਜਾਣਗੇ ਕਿ ਉਹ ਪਰ ਹੀ ਉਹਨੂੰ ਗੇੜਦਾ ਰਹੂਗਾ ਤੇ ਵੇਟ ਘੁੰਮਦੇ ਰਹਿਣਗੇ ਤੇ ਉਹਦੀ ਬਿਜਲੀ ਜਿਹੜੀ ਉਹ ਇੰਨੀ ਬਣਦੀ ਰਹੂਗੀ ਕਿ ਦੁਬਾਰਾ ਉਸ ਨੂੰ ਟਰਬਾਈਨ ਨੂੰ ਉਹ ਗੇੜ ਸਕੇ। ਕਦੇ ਇੱਦਾਂ ਨਹੀਂ ਹੁੰਦਾ ਹੈਗਾ, ਠੀਕ ਹੈ। ਇਹ ਸਾਰੇ ਸਿਰਫ ਜੁਗਾੜ ਨੇ, ਇੰਤਹਾਈ ਫਜ਼ੂਲ ਫਜ਼ੂਲ ਜੁਗਾੜ ਆ। ਔਰ ਤੁਸੀਂ ਅੰਦਾਜ਼ਾ ਕਰੋ ਕਿ ਕਿੰਨੇ ਜ਼ਿਆਦਾ ਕਿ ਫਜ਼ੂਲ ਕਿਸਮ ਦੀ ਸਾਇੰਸ ਲੜਾਈ ਗਈ ਆ। ਪਾਣੀ ਨਾਲ ਪਰ ਘੁੰਮਣਗੇ ਤੇ ਵੇਟ ਘੁੰਮਣਗੇ, ਇਹ ਪਾਣੀ ਦਾ ਪ੍ਰੈਸ਼ਰ ਖਾਲੀ ਜਿਹੜੇ ਵੇਟ ਨੇ ਨਾ ਉਹਨਾਂ ਦੇ ਹੀ ਚੱਕਰ ਪੂਰੇ ਨਹੀਂ ਕਰ ਸਕਦਾ, ਠੀਕ ਹੈ। ਔਰ ਕਿੰਨਾ ਇਹਨਾਂ ਨੇ ਖਰਚਾ ਕੀਤਾ ਉਹਦੇ ਤੇ, ਪੁਲੀਆਂ, ਬੈਰਿੰਗ, ਬਰਾਕਟਾਂ, ਠੀਕ ਹੈ। ਔਰ ਇਹ ਤੁਹਾਨੂੰ ਜੋ ਦਿਖਾ ਰਹੇ ਨੇ ਨਾ, ਇਹ ਕਦੀ ਉਹਦੇ ਤੇ ਨਹੀਂ ਚੱਲ ਰਿਹਾ ਪਾਣੀ ਤੇ, ਮਤਲਬ ਤੁਸੀਂ ਸਮਝੋ ਇਹ ਫ੍ਰੀ ਚੱਲ ਰਿਹਾ। ਸਮਝੋ ਗੱਲ ਬਾਹਰ ਆ ਕੇ ਪ੍ਰੋਜੈਕਟ ਕਿਵੇਂ ਸੋਚਦੇ ਨੇ, ਕਿਵੇਂ ਲਾਉਂਦੇ ਨੇ ਔਰ ਕਿੱਦਾਂ ਆਊਟਪੁੱਟ ਉਹਦੇ ਕੋਲ ਲੈਂਦੇ ਨੇ, ਠੀਕ ਹੈ। ਅਗਲੀ ਵੀਡੀਓ ਦੇਖੋ। ਸੁਬਹਾਨ ਅੱਲਾ, ਸੁਬਹਾਨ ਅੱਲਾ, ਇਹ ਕੋਈ ਇੱਟਾਂ ਨੇ ਜਨਾਬ ਐਂ ਕਰਕੇ ਘੁੰਮ ਰਹੀਆਂ। ਵਾਹ, ਇਹ ਪਤਾ ਨਹੀਂ ਕੀ ਬਣਿਆ ਜੀ।
ਅੱਛਾ, ਮੇਰੀ ਸਮਝੋ ਗੱਲ ਵੀ ਕੀ ਸਾਇੰਸ ਕੀ ਹੈ ਇਹ? ਕੋਈ ਸਮਝ ਆਈ ਗੱਲ ਦੀ? ਇਹ ਦੇਖੋ। ਅੱਛਾ, ਪਾਣੀ ਇਹ ਖਾਲੀ ਇੰਨੀ ਬਿਜਲੀ ਵੀ ਨਹੀਂ ਪੈਦਾ ਕਰ ਰਿਹਾ ਕਿ ਇੱਕ ਪਾਣੀ ਜਿੰਨੀ ਹਾਈਟ ਤੇ ਪਾਣੀ ਚੁੱਕ ਕੇ ਲਗਾਏ ਨੇ ਨਾ, ਜਿੰਨੀ ਮੋਟਰ ਦੀ ਤਾਕਤ ਉਸ ਪਾਣੀ ਨੂੰ ਇੰਨੀ ਹਾਈਟ ਤੇ ਲਿਜਾਣ ਤੇ ਲੱਗ ਰਹੀ ਹੈ ਨਾ, ਇਹ ਖਾਲੀ ਉਤਨੀ ਬਿਜਲੀ ਵੀ ਨਹੀਂ ਪੈਦਾ ਕਰ ਸਕਦਾ ਜਿਹੜਾ ਇਹ ਐਦਾਂ ਐਦਾਂ ਕਰਕੇ ਇਹ ਲੱਕੜਾਂ ਜਿਹੀਆਂ ਘੁੰਮਣ ਡਈਆਂ। ਠੀਕ ਹੈ, ਤੁਸੀਂ ਸਿਰਫ ਜੁਗਾੜ ਦੇਖੋ, ਮੈਂ ਸਿਰਫ ਤੁਹਾਨੂੰ ਇਹ ਚਾਰ ਕੁ ਜੁਗਾੜ ਵਿੱਚ ਦਿਖਾਉਣਾ ਆ। ਇਸ ਤਰ੍ਹਾਂ ਦੇ ਬੀਸੋਂ ਜੁਗਾੜ ਪਾਕਿਸਤਾਨ 'ਚ ਬਣੇ ਨੇ ਔਰ ਇਤਨੇ ਇਤਨੇ ਬੰਦਿਆਂ ਨੇ ਖਰਚੇ ਕੀਤੇ ਨੇ, ਬਹੁਤ ਜ਼ਿਆਦਾ ਖਰਚੇ ਕੀਤੇ ਨੇ। ਠੀਕ ਹੈ, ਲੱਖਾਂ ਰੁਪਏ ਦੇ ਵਿੱਚ ਖਰਚੇ ਕਰ ਦਿੱਤੇ ਨੇ। ਉਹਨੇ ਦੇ ਵਿੱਚ ਇੱਕ ਨਵਾਂ ਸੈਟਅਪ ਲੱਗ ਸਕਦਾ ਜਾਂ ਉਹਨੇ ਦੇ ਵਿੱਚ ਇੱਕ ਚਾਰ ਸਾਲ ਤਿੰਨ ਸਾਲ ਬਿਜਲੀ ਦੇ ਪੈਸੇ ਭਰੇ ਜਾ ਸਕਦੇ ਜਿੰਨੇ ਦੇ ਲੋਕਾਂ ਨੇ ਪ੍ਰੋਜੈਕਟ ਲਾਏ ਔਰ ਬਿਲਕੁਲ ਫਜ਼ੂਲ ਤਰੀਨ ਖੜੇ ਆ। ਹਾਂ, ਇਹਦੇ ਨਾਲ ਨਾਲ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ, ਰਾਏ ਵੀ ਦੇਣੀ ਹੈ ਕਿ ਇਹਨਾਂ ਪ੍ਰੋਜੈਕਟਾਂ ਦੇ ਜ਼ਰੀਏ ਕਿਆ ਕਿਸੇ ਨੇ ਬਿਜਲੀ ਕਾਮਯਾਬੀ ਨਾਲ ਬਣਾਈ ਵੀ ਹੈ, ਕੋਈ ਕਾਮਯਾਬ ਹੋਇਆ ਹੈ ਜਾਂ ਮੈਂ ਗਲਤ ਕਹਿ ਰਿਹਾ ਹਾਂ, ਕੋਈ ਕਾਮਯਾਬ ਹੋ ਗਿਆ ਇਹਦੇ ਵਿੱਚ। ਅਗਲੀ ਵੀਡੀਓ ਦੇਖੋ ਜੀ, ਆਹ ਸਿਸਟਮ ਚੈੱਕ ਕਰੋ ਜੀ। ਸੁਭਾਨ ਅੱਲਾ। ਮਤਲਬ ਤੁਸੀਂ ਅਗਰ ਨਹਾਉਣਾ ਹੈ ਤਾਂ ਥੋੜ੍ਹੇ ਜਿਹਾ ਦੂਰ ਖੜੇ ਹੋ ਕੇ ਨਹਾਉਣਾ ਹੈ, ਇਹ ਨਾ ਹੋਵੇ ਕਿ ਪਤਾਵਾ ਜਿਹਾ ਤੁਹਾਡੇ ਇੱਥੇ ਇੱਥੇ ਵੱਜੇ ਆ ਕੇ ਸਿਰ 'ਚ, ਤੁਹਾਨੂੰ ਚੱਕ ਕੇ ਜਨਾਬ ਪਰਾਂ ਸਿੱਟੇ ਪੰਜ ਫੁੱਟ ਦੂਰ। ਵਾਹ, ਛਪੜ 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 ਹੋ ਰਹੀ ਹੈ। ਜੁਗਾੜ ਚੈੱਕ ਕਰੋ ਜੁਗਾੜ। ਅਗਰ ਤੁਹਾਨੂੰ ਇਹ ਜੁਗਾੜ ਪਸੰਦ ਆਏ ਤੇ ਇਦਾਂ ਦੇ ਜੁਗਾੜ ਤੁਹਾਨੂੰ ਮੈਂ ਹੋਰ ਵੀ ਵਿਖਾਵਾਂਗਾ। ਸਹੀ ਤਰੱਕੀ ਤਾਂ ਇਹ ਕਰ ਰਹੇ ਨੇ ਬੰਦੇ, ਹਕੀਕਤ ਗੱਲ ਇਹ ਇਹ ਅਸੀਂ ਤਾਂ ਐਵੇਂ ਬਿਜਲੀ ਦੇ ਬਿੱਲ ਭਰਨ ਦੇ ਹਾਂ। ਸਹੀ ਜੁਗਾੜ ਇਹਨਾਂ ਬੰਦਿਆਂ ਲਾਇਆ, ਮਜ਼ਾ ਆਇਆ ਜੀ। ਇੱਕ ਜੁਗਾੜ ਹੋਰ ਦੇਖੋ ਫਿਰ ਕਰਕੇ ਇਹਨਾਂ ਸਾਇੰਸਦਾਨਾਂ ਦੇ ਮੁਤਲਕ ਆਪਣੀ ਰਾਏ ਜ਼ਰੂਰ ਦੇਣਾ ਔਰ ਦੱਸਣਾ ਕਿ ਕਿਆ ਇੰਨੀ ਬਿਜਲੀ ਬਣਾ ਸਕਦੇ ਨੇ ਕਿ ਪਾਣੀ ਇੱਕ ਵਾਰੀ ਉਹਨੂੰ ਗੇੜਾ ਦੇ ਲਵੋ, ਪਾਣੀ ਕੱਢ ਲਓ ਟਰਬਾਈਨ ਚੋਂ ਤੇ ਉਸ ਤੋਂ ਬਾਅਦ ਬਿਜਲੀ ਪਿੱਛੋਂ ਕਨੈਕਸ਼ਨ ਬੰਦ ਕਰ ਦਿਓ ਤੇ ਇਸ ਗੇੜੇ ਨਾਲ ਬਿਜਲੀ ਬਣੂਗੀ ਤੇ ਉੱਥੋਂ ਮੋਟਰ ਚੱਲੂਗੀ ਤੇ ਉੱਤੇ ਪਾਣੀ ਡਿੱਗੂਗਾ ਤੇ ਸਭ ਕੁਝ ਫ੍ਰੀ ਸਾਰਾ ਦਿਨ ਚੱਲਦਾ ਰਹੂਗਾ। ਕਿਆ ਇੱਦਾਂ ਮੁਮਕਿਨ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਹੈ ਤੇ ਵੀਡੀਓ ਪਸੰਦ ਆਵੇ ਤੇ ਲਾਈਕ ਕਮੈਂਟ ਜ਼ਰੂਰ ਮਾਰ ਦੇਣਾ ਜੀ। Thanks for watching ਜੀ।